ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਸਹਿਜ ਪਾਠ ਕਰ ਰਹੇ ਸੀ ਨਾ ਜੀ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਅੰਕ ਨੰਬਰ ਗਿਆਰਾਂ ਸੌ ਇਕਾਹਠ ਦੇ ਉੱਤੇ ਬਾਬਾ ਕਬੀਰ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਇੱਕ ਮੁਬਾਰਕ ਸ਼ਬਦ ਆਇਆ, ਜਿਸ ਸ਼ਬਦ ਦੀ ਜਿਹੜੀ ਸ਼ੁਰੂਆਤ ਆ ਉਹ ਇਸ ਢੰਗ ਦੇ ਨਾਲ ਹੁੰਦੀ ਆ: ਸੱਤਰ ਸੈ ਸਲਾਰ ਹੈ ਜਾ ਕੇ, ਸਵਾ ਲੱਖ ਪੈਗੰਬਰ ਤਾਕੇ। ਅਖੀਰ ਦੇ ਵਿੱਚ ਬਾਬਾ ਕਬੀਰ ਸਾਹਿਬ ਦੀ ਪਾਵਨ ਬਾਣੀ ਦਾ ਫਰਮਾਨ ਹੁੰਦਾ ਹੈ ਵੀ ਦਾਸ ਕਬੀਰ ਤੇਰੀ ਪਨਾਹ ਸਮਾਨਾ। ਅਗਲੀਆਂ ਜਿਹੜੀਆਂ ਤੁਕਾਂ ਨੇ ਇਹਦਾ ਖਾਸਾ ਖਿਆਲ ਰੱਖਣ ਵਾਲਾ ਹੈ। ਤੇ ਇਹ ਜਿਹੜੀ ਤੁਕ ਜਦੋਂ ਅਸੀਂ ਇਹਦਾ ਪਾਠ ਕਰਾਂਗੇ ਇਸ ਬਾਣੀ ਦੀ ਪੰਕਤੀ ਦਾ, ਹੁਣ ਕਈ ਸੱਜਣ ਇਹ ਗੱਲ ਆਖਦੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜਿਹੜਾ ਵਿਆਕਰਣ ਆ ਉਹ ਵਿਆਕਰਣ ਦੀ ਕੋਈ ਅਹਿਮੀਅਤ ਨਹੀਂ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਕੋਈ ਵੀ ਵਿਆਕਰਣ ਨਹੀਂ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿਆਕਰਣ ਤੋਂ ਬਾਹਰ ਆ। ਹੁਣ ਜਦੋਂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਅਸੀਂ ਪਾਠ ਕਰਦੇ ਹਾਂ, ਪਾਠ ਕਰਨ ਤੋਂ ਬਾਅਦ ਜਦੋਂ ਉਹਦੇ ਮੀਨਿੰਗ ਕਰਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਵੀ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਗੁਰਬਾਣੀ ਦਾ ਕਿੱਡਾ ਵੱਡਾ ਵਿਆਕਰਣ ਜਿਹੜਾ ਭੇਤ ਆ, ਵਿਆਕਰਣਕ ਜਿਹੜਾ ਭੇਤ ਆ, ਉਹ ਗੁਰੂ ਪਾਤਸ਼ਾਹ ਨੇ ਰੱਖਿਆ ਹੋਇਆ। ਇੱਕ ਸ਼ਬਦ ਵਿੱਚ ਅਖੀਰਲੇ ਅੱਖਰ ਨੂੰ ਲੱਗੀ ਹੋਈ ਔਂਕੜ ਦੀ ਮਾਤਰਾ, ਸਿਹਾਰੀ ਦੀ ਮਾਤਰਾ, ਦੁਲਾਵਾਂ ਦੀ ਮਾਤਰਾ, ਇਕਲਾਂ ਦੀ ਮਾਤਰਾ, ਇਹ ਜਿਹੜੀਆਂ ਲਗਾ ਮਾਤਰਾਵਾਂ ਸ਼ਬਦਾਂ ਵਿੱਚ ਲੱਗੀਆਂ ਨੇ, ਗੁਰਬਾਣੀ ਵਿਆਕਰਣ ਸਾਨੂੰ ਦੱਸਦਾ ਵੀ ਇਹਨਾਂ ਮਾਤਰਾਵਾਂ ਦਾ ਜਿਹੜਾ ਹੈ ਉਹ ਕਿੱਡਾ ਵੱਡਾ ਭੇਤ ਆ। ਹੁਣ ਆਹ ਜਿਹੜੀ ਗੁਰਬਾਣੀ ਦੀ ਪੰਕਤੀ ਆ ਬਾਬਾ ਕਬੀਰ ਸਾਹਿਬ ਜੀ ਦੀ, ਜਦੋਂ ਅਸੀਂ ਇਹਨੂੰ ਪੜ੍ਹਦੇ ਹਾਂ, ਪਿਸ਼ਤ ਨਜ਼ੀਕ ਰਾਖ ਰਹਿਮਾਨਾ। ਹੁਣ ਹੋ ਸਕਦਾ ਵੀ ਜਿਨ੍ਹਾਂ ਨੂੰ ਗੁਰਬਾਣੀ ਦੇ ਵਿਆਕਰਣ ਦਾ ਭੇਤ ਨਹੀਂ ਪਤਾ, ਗੁਰਬਾਣੀ ਦੇ ਵਿਆਕਰਣ ਨੂੰ ਜਿਨ੍ਹਾਂ ਨੇ ਨਹੀਂ ਪੜ੍ਹਿਆ, ਨਹੀਂ ਸਮਝ ਆ, ਉਹ ਇਹਦਾ ਪਾਠ ਇੰਜ ਕਰਨ, ਪਿਸ਼ਤ ਨਜ਼ੀਕ ਰਾਖ ਰਹਿਮਾਨਾ। ਪਰ ਜੇਕਰ ਤੁਸੀਂ ਇਸ ਪੰਕਤੀ ਦੇ ਵਿੱਚ ਜਿਹੜਾ ਪੌਜ਼ ਆ, ਜਿਹੜਾ ਇਹਦਾ ਵਿਸ਼ਰਾਮ ਚਿੰਨ੍ਹ ਆ, ਜੇਕਰ ਤੁਸੀਂ ਇਸ ਪਾਠ ਦੇ ਉੱਤੇ ਲਗਾਓਗੇ ਪਿਸ਼ਤ ਨਜ਼ੀਕ, ਨਜ਼ੀਕ ਤੋਂ ਬਾਅਦ ਲਗਾਓਗੇ, ਤੇ ਯਾਦ ਰੱਖੋ ਵੀ ਫਿਰ ਇੱਥੇ ਤੁਸੀਂ ਗੁਰਮਤ ਦਾ ਜਿਹੜਾ ਸਿਧਾਂਤ ਆ ਉਹਨੂੰ ਬਹੁਤ ਵੱਡੀ ਸੱਟ ਮਾਰੋਗੇ। ਤੇ ਗੁਰਬਾਣੀ ਦਾ ਵਿਆਕਰਣ ਸਾਨੂੰ ਇਹ ਗੱਲ ਦੱਸਦਾ ਵੀ ਇਸ ਪੰਕਤੀ ਦੇ ਵਿੱਚ ਜਿਹੜਾ ਵਿਸ਼ਰਾਮ ਚਿੰਨ੍ਹ ਆ ਉਹ ਨਜ਼ੀਕ ਤੋਂ ਬਾਅਦ ਜਿਹੜਾ ਉਹ ਨਹੀਂ ਆਉਣਾ। ਇਹਦਾ ਜਿਹੜਾ ਵਿਸ਼ਰਾਮ ਚਿੰਨ੍ਹ ਆ ਇਸ ਪੰਕਤੀ ਦੇ ਵਿੱਚ, ਉਹ ਵਿਸ਼ਰਾਮ ਚਿੰਨ੍ਹ ਆਏਗਾ ਪਿਸ਼ਤ ਤੋਂ ਬਾਅਦ।
ਭਿਸ਼ਤ ਦਾ ਅਰਥ ਹੁੰਦਾ, ਇਹ ਫਾਰਸੀ ਦਾ ਲਫ਼ਜ਼ ਆ, ਇਹਦਾ ਅਰਥ ਹੁੰਦਾ ਸਵਰਗ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਆ ਵੀ ਦਾਸ ਕਬੀਰ ਤੇਰੀ ਪਨਾਹ ਸਮਾਨਾ, ਵੀ ਦਾਸ ਕਬੀਰ ਤੇਰੀ ਪਨਾਹ ਵਿੱਚ, ਤੇਰੀ ਸ਼ਰਨ ਵਿੱਚ ਆਇਆ ਹੈ। ਭਿਸ਼ਤ ਵੀ ਮੇਰੇ ਵਾਸਤੇ ਜਿਹੜਾ ਜਿਹੜੀ ਭਿਸ਼ਤ ਆ, ਜਿਹੜਾ ਸਵਰਗ ਆ, ਉਹ ਕੀ ਆ ਜੀ? ਨਜ਼ਦੀਕ ਰਾਖ ਰਹਿਮਾਨਾ, ਵੀ ਹੇ ਰਹਿਮਾਨ, ਹੇ ਪ੍ਰਭੂ, ਵੀ ਆਪਣੇ ਤੂੰ ਚਰਨ ਸ਼ਰਨ ਵਿੱਚ ਮੈਨੂੰ ਨੇੜੇ ਰੱਖ, ਆਪਣੇ ਚਰਨਾਂ ਦੇ ਨੇੜੇ ਰੱਖ, ਆਪਣੇ ਨਜ਼ਦੀਕ ਮੈਨੂੰ ਰੱਖ। ਤੇਰਾ ਮੈਨੂੰ ਆਪਣੇ ਨਜ਼ਦੀਕ ਰੱਖਣਾ ਇਹੀ ਮੇਰੇ ਵਾਸਤੇ ਭਿਸ਼ਤ ਹੈ, ਸਵਰਗ ਹੈ। ਭਾਵ ਕਿ ਮੈਨੂੰ ਕਿਸੇ ਹੋਰ ਭਿਸ਼ਤ ਵਿੱਚ ਜਾਣ ਦੀ ਲੋੜ ਨਹੀਂ, ਕਿਸੇ ਹੋਰ ਸਵਰਗ ਦੀ ਮੇਰੇ ਅੰਦਰ ਲਾਲਸਾ ਨਹੀਂ। ਮੈਂ ਹਰ ਵੇਲੇ ਤੇਰੇ ਨੇੜੇ ਬਣਿਆ ਰਵਾਂ, ਤੇਰੀ ਚਰਨ ਸ਼ਰਨ ਦੇ ਵਿੱਚ ਟਿਕਿਆ ਰਵਾਂ, ਤੈਨੂੰ ਹਮੇਸ਼ਾ ਮੈਂ ਅੰਗ ਸੰਗ ਮਹਿਸੂਸ ਕਰਦਾ ਰਵਾਂ, ਇਹੀ ਮੇਰੇ ਵਾਸਤੇ ਭਿਸ਼ਤ ਹੈ, ਇਹੀ ਮੇਰੇ ਵਾਸਤੇ ਸਵਰਗ ਹੈ। ਜਿਹੜਾ ਨਜ਼ਦੀਕ ਇੱਥੇ ਪਾਠ ਹੈ, ਇਹ ਹੈ ਸੰਗਤ ਜੀ ਸੰਬੰਧਕੀ ਪਦ। ਹੁਣ ਗੁਰਬਾਣੀ ਵਿਆਕਰਨ ਦਾ ਰੂਲ ਤਾਂ ਇਹ ਆ ਵੀ ਜਦੋਂ ਕਿਸੇ ਨਾਉਵਾਚੀ ਸ਼ਬਦ ਦੇ ਨਾਲ ਸੰਬੰਧਕੀ ਪਦ ਲੱਗਾ ਹੋਵੇ ਨਾ, ਤੇ ਉਸ ਵਕਤ ਜਿਹੜਾ ਨਾਉਵਾਚੀ ਸ਼ਬਦ ਆ ਉਹਦੇ ਅਖੀਰਲੇ ਅੱਖਰ ਦੇ ਪੈਰ ਦੀ ਲੱਗੀ ਹੋਈ ਔਂਕੜ ਦੀ ਜਿਹੜੀ ਮਾਤਰਾ ਹੈ ਉਹ ਹਟ ਜਾਂਦੀ ਆ। ਪਰ ਹੁਣ ਇੱਥੇ ਨਜ਼ਦੀਕ ਸੰਬੰਧਕੀ ਪਦ ਲੱਗਾ, ਪਰ ਭਿਸ਼ਤ ਜਿਹੜਾ ਨਾਉਵਾਚੀ ਸ਼ਬਦ ਆ ਉਹਦੇ ਅਖੀਰਲੇ ਅੱਖਰ ਤੱਤੇ ਦੇ ਪੈਰ ਦੀ ਜਿਹੜੀ ਔਂਕੜ ਦੀ ਮਾਤਰਾ ਹੈ ਉਹ ਇੱਥੇ ਹਟੀ ਨਹੀਂ ਆ। ਤੇ ਇੱਥੇ ਫਿਰ ਸਾਨੂੰ ਵਿਆਕਰਣ ਜਿਹੜਾ ਇੱਕ ਭੇਦ ਪਤਾ ਲੱਗਦਾ ਹੈ ਵੀ ਜਦੋਂ ਨਾਉਵਾਚੀ ਸ਼ਬਦ ਦੇ ਨਾਲ ਕੋਈ ਸੰਬੰਧਕੀ ਪਦ ਲੱਗਾ ਹੋਵੇ, ਪਰ ਨਾਉਵਾਚੀ ਸ਼ਬਦ, ਨਾਉਨ ਵਾਲਾ ਜਿਹੜਾ ਵਰਡ ਹੈ, ਉਹਦੇ ਅਖੀਰਲੇ ਪੈਰ ਦੀ ਅਖੀਰਲੇ ਅੱਖਰ ਦੇ ਪੈਰ ਦੀ ਔਂਕੜ ਜੇ ਨਾ ਹਟੇ, ਤੇ ਜਿਹੜਾ ਉਹ ਸੰਬੰਧਕੀ ਪਦ ਹੁੰਦਾ ਹੈ ਨਾ, ਪ੍ਰੈਪੋਜੀਸ਼ਨ ਵਾਲਾ ਜਿਹੜਾ ਵਰਡ ਹੈ, ਫਿਰ ਉਹਦਾ ਅਸੀਂ ਨਾਉਵਾਚੀ ਸ਼ਬਦ ਨਾਲੋਂ ਨਿਖੇੜ ਕੇ ਪਾਠ ਕਰਨਾ। ਭਾਵ ਕਿ ਨਾਉਵਾਚੀ ਸ਼ਬਦ ਦੇ ਨਾਲ ਨਜ਼ਦੀਕ ਜਾਂ ਪ੍ਰੈਪੋਜੀਸ਼ਨ ਜਿਹੜਾ ਇਹ ਵਰਡ ਹੈ ਇਹਦਾ ਕੋਈ ਸੰਬੰਧ ਨਹੀਂ ਫਿਰ ਉੱਥੇ ਬਣੇਗਾ, ਭਾਵ ਕਿ ਉੱਥੇ ਫਿਰ ਵਿਸ਼ਰਾਮ ਚਿੰਨ੍ਹ ਲੱਗੇਗਾ, ਕਿਉਂਕਿ ਗੁਰਬਾਣੀ ਦੇ ਵਿੱਚ ਜਿਹੜਾ ਵਿਸ਼ਰਾਮ ਚਿੰਨ੍ਹਾਂ ਦੀ ਬੜੀ ਮਹੱਤਤਾ ਹੈ। ਮੈਂ ਪਹਿਲਾਂ ਵੀ ਜਿਹੜਾ ਆਪ ਜੀ ਦੇ ਨਾਲ ਇਹ ਵਿਚਾਰ ਸਾਂਝੇ ਕੀਤੇ ਆ ਵੀ ਜਦੋਂ ਗੁਰਬਾਣੀ ਦਾ ਪਾਠ ਕਰਨਾ ਹੈ ਵਿਸ਼ਰਾਮ ਚਿੰਨ੍ਹਾਂ ਦਾ ਬੜਾ ਖਿਆਲ ਰੱਖਣਾ ਹੈ, ਕਿਉਂਕਿ ਜਦੋਂ ਵਿਸ਼ਰਾਮ ਚਿੰਨ੍ਹਾਂ ਦਾ ਖਿਆਲ ਅਸੀਂ ਨਹੀਂ ਰੱਖਦੇ ਤੇ ਉਸ ਵਕਤ ਜਿਹੜਾ ਹੈ ਕਈ ਵਾਰ ਅਸੀਂ ਅਣਗਹਿਲੀ ਦੇ ਵਿੱਚ ਅਰਥਾਂ ਦੇ ਅਨਰਥ ਵੀ ਕਰ ਜਾਂਦੇ ਆ। ਤੋ ਇੱਥੇ ਸੰਗਤ ਜੀ ਇੱਕ ਵਿਆਕਰਣ ਦੇ ਭੇਤ ਨੇ, ਇੱਕ ਵਿਆਕਰਣ ਦੇ ਰੂਲ ਨੇ ਕਿੰਨਾ ਗੁਰਮਤਿ ਦਾ ਜਿਹੜਾ ਸਿਧਾਂਤ ਆ ਉਹ ਵੀ ਕਲੀਅਰ ਕਰ ਦਿੱਤਾ, ਸਾਨੂੰ ਜਿਹੜਾ ਕੁਰਾਹੇ ਪੈਣ ਤੋਂ ਵੀ ਰੋਕਿਆ ਤੇ ਨਾਲ ਇਹ ਗਿਆਨ ਵੀ ਸਾਨੂੰ ਦਿੱਤਾ ਹੈ ਵੀ ਜਦੋਂ ਨਾਉਵਾਚੀ ਸ਼ਬਦ ਦੇ ਨਾਲ ਜੇ ਸੰਬੰਧਕੀ ਪਦ ਲੱਗਾ ਪਰ ਨਾਉਵਾਚੀ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ ਦੀ ਔਂਕੜ ਦੀ ਮਾਤਰਾ ਨਹੀਂ ਹਟੀ, ਤਾਂ ਇਹਦਾ ਮਤਲਬ ਇਹ ਆ ਵੀ ਉਹ ਜਿਹੜਾ ਪ੍ਰੈਪੋਜੀਸ਼ਨ, ਉਹ ਸੰਬੰਧਕੀ ਪਦ ਜਿਹੜਾ ਸ਼ਬਦ ਹੈ ਉਹਦਾ ਨਾਉਵਾਚੀ ਸ਼ਬਦ ਦੇ ਨਾਲ ਕੋਈ ਸੰਬੰਧ ਨਹੀਂ ਹੈ। ਤਾਂ ਉਹਦੇ ਨਾਲੋਂ ਫਿਰ ਨਾਉਵਾਚੀ ਸ਼ਬਦ ਨਾਲੋਂ ਜਿਹੜਾ ਅਗਲਾ ਸੰਬੰਧਕੀ ਪਦ ਆ ਉਹਨੂੰ ਅਗਲੀ ਪੰਕਤੀ ਦੇ ਨਾਲ ਮਿਲਾ ਕੇ ਪੜ੍ਹਿਆ ਜਾਏਗਾ।
ਤੋ ਮੈਂ ਉਮੀਦ ਕਰਦਾ ਸੰਗਤ ਜੀ, ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ ਤੇ ਇਸ ਵੀਡੀਓ ਨੂੰ, ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।